ਪੰਜਾਬ ਦੇ ਮੁਲਾਜ਼ਮ ਸਰਕਾਰ ਵੱਲੋਂ ਪੇਸ਼ ਕੀਤੇ Budget ਵਿਰੁੱਧ ਭੜਕ ਗਏ ਹਨ। ਅੱਜ ਪੰਜਾਬ ਭਰ ਪ੍ਰੋਟੈਸਟ ਕੀਤੇ ਗਏ ਹਨ। ਮੁਲਾਜ਼ਮ ਫਰੰਟ ਨੇ Budget ਵਿੱਚੋਂ ਮੁਲਾਜ਼ਮ ਮੰਗਾਂ ਨੂੰ ਪੂਰੀ ਤਰ੍ਹਾਂ ਬਾਹਰ ਕੀਤਾ ਤੇ ਇਸ ਨੂੰ ਲੈ ਕੇ ਹੁਣ ਵੱਡਾ ਸੰਘਰਸ਼ ਛੇੜਨ ਦੀ ਵੀ ਸਰਕਾਰ ਨੂੰ ਧਮਕੀ ਦਿੱਤੀ ਹੈ। ਤੇ ਇਸ ਖਬਰ ਦੀ ਅਧਿਕ ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਵਰਿਸ਼ਠ ਪੱਤਰਕਾਰ ਤਿਰਲੋਚਨ ਸਿੰਘ ਜੀ। ਤਿਰਲੋਚਨ ਸਿੰਘ ਜੀ, ਅੱਜ ਪੰਜਾਬ ਦੇ ਮੁਲਾਜ਼ਮਾਂ ਨੇ ਸਰਕਾਰ ਦੇ Budget ਨੂੰ ਲੈ ਕੇ ਵਿਰੋਧ ਜਤਾਇਆ, ਕੀ ਕਹਿਣਾ ਹੈ ਇਸ ਉੱਤੇ?
ਕੇਵਲ ਏਰੀਅਰ ਦੇਣ ਦੀ ਗੱਲ ਤੋਂ ਇਲਾਵਾ ਹੋਰ ਕੋਈ ਗੱਲ ਨਾ ਕੀਤੀ ਗਈ ਤੇ ਫਿਰ ਮੁਲਾਜ਼ਮਾਂ ਵਿੱਚ ਵੱਡੇ ਪੱਧਰ ਤੇ ਰੋਸ ਪੈਦਾ ਹੋ ਗਿਆ ਔਰ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਤੇ ਮੁਲਾਜ਼ਮਾਂ ਨੇ ਅੱਜ ਸਾਰੇ ਪੰਜਾਬ ਵਿੱਚ Budget ਦੀਆਂ ਕਾਪੀਆਂ ਫੜ ਕੇ ਪ੍ਰੋਟੈਸਟ ਕੀਤਾ ਔਰ ਐਲਾਨ ਕੀਤਾ ਵੀ ਕੱਲ ਅਠਾਈ ਮਾਰਚ ਨੂੰ ਵੀ ਉਹ ਇਸੇ ਤਰ੍ਹਾਂ ਪ੍ਰੋਟੈਸਟ ਕਰਦੇ ਰਹਿਣਗੇ।
ਜੀ। ਜੀ।
ਦਰਅਸਲ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਕਈ ਮੰਗਾਂ ਪੈਂਡਿੰਗ ਨੇ ਔਰ ਇਹਨਾਂ ਮੰਗਾਂ ਨੂੰ ਲੈ ਕੇ ਸਾਂਝੇ ਫਰੰਟ ਵੱਲੋਂ ਚੌਵੀ ਤੇ ਪੱਚੀ ਮਾਰਚ ਨੂੰ ਮੋਹਾਲੀ ਵਿਖੇ ਵੱਡੇ ਪ੍ਰੋਟੈਸਟ ਵੀ ਕੀਤੇ ਸੀ, Chandigarh ਵੱਲ ਕੂਚ ਕਰਨ ਦਾ ਯਤਨ ਵੀ ਕੀਤਾ ਸੀ, ਪਰ ਪੁਲਿਸ ਨੇ ਮੁਲਾਜ਼ਮਾਂ ਨੂੰ ਰੋਕ ਕੇ ਔਰ ਇਹ ਭਰੋਸਾ ਦਿੱਤਾ ਸੀ ਵੀ ਪੰਦਰਾਂ ਅਪ੍ਰੈਲ ਨੂੰ ਪੰਜਾਬ ਦੀ ਕੈਬਨਿਟ ਸਬ ਕਮੇਟੀ ਜਿਹੜੀ ਹੈ ਉਹ ਸਾਂਝੇ ਫਰੰਟ ਨਾਲ ਮੀਟਿੰਗ ਕਰਕੇ ਮੰਗਾਂ ਦਾ ਹੱਲ ਕੱਢੇਗੀ।
ਜੀ। ਜੀ।
ਪਰ ਇਹ ਸਾਰੇ ਦੌਰ ਦੌਰਾਨ ਫਰੰਟ ਦੇ ਜਿਹੜੇ ਆਗੂ ਨੇ ਸਵਿੰਦਰਪਾਲ ਸਿੰਘ ਮੁੱਲਵਾਲੀ, ਸਤੀਸ਼ ਰਾਣਾ, ਜਰਮਨਜੀਤ ਸਿੰਘ, ਭਜਨ ਸਿੰਘ ਗਿੱਲ, ਰਣਜੀਤ ਸਿੰਘ ਰਾਣਵਾ, ਕੁਲਵਰਨ ਸਿੰਘ, ਗਗਨਦੀਪ ਭੁੱਲਰ, ਇਸੇ ਤਰ੍ਹਾਂ ਗੁਰਪ੍ਰੀਤ ਗੰਡੀਵਿੰਡ, ਬਾਜ ਸਿੰਘ ਖਹਿਰਾ, ਜਗਦੀਸ਼ ਸਿੰਘ ਚਾਹਲ, ਰਤਨ ਸਿੰਘ ਮਜਾਰੀ, ਸੁਖਦੇਵ ਸਿੰਘ ਸੈਣੀ, ਡਾਕਟਰ ਐਨ ਕੇ ਕਲਸੀ, ਰਾਧੇ ਸ਼ਾਮ, ਜਸਵੀਰ ਸਿੰਘ ਤਲਵਾੜਾ, ਭੁਪਿੰਦਰ ਸਿੰਘ, ਕਰਮਜੀਤ ਬੀਲਾ ਤੇ ਦਿੱਗਵਿਜੇਪਾਲ ਸ਼ਰਮਾ, ਇਹਨਾਂ ਨੇ ਅੱਜ ਬਿਆਨ ਜਾਰੀ ਕਰਕੇ ਇਹ ਗੱਲ ਕਹੀ ਹੈ ਵੀ Budget ਵਿੱਚੋਂ ਉਹਨਾਂ ਨੂੰ ਬਹੁਤ ਵੱਡੀਆਂ ਆਸਾਂ ਸੀ।
ਜੀ। ਜੀ। ਜੀ।
ਆਸਾਂ ਇਸ ਲਈ ਸੀ ਵੀ ਕਿਉਂਕਿ ਹੁਣ ਸਰਕਾਰ ਦੇ ਦੋ ਸਾਲ ਬਚੇ ਨੇ ਔਰ ਉਹਨਾਂ ਨੂੰ ਆਸ ਸੀ ਵੀ ਕੁਛ ਨਾ ਕੁਛ Budget ਵਿੱਚ ਹਰਪਾਲ ਸਿੰਘ ਚੀਮਾ ਉਹਨਾਂ ਦੀਆਂ ਸਾਰੀਆਂ ਮੰਗਾਂ ਦਾ ਜ਼ਿਕਰ ਕਰਨਗੇ।
ਜੀ।
ਪਰ ਮੁਲਾਜ਼ਮ ਆਗੂਆਂ ਨੇ ਇਹ ਗੱਲ ਕਹੀ ਵੀ ਖਾਸ ਕਰਕੇ ਜਿਹੜਾ ਗਿਆਰਾਂ ਫੀਸਦ ਡੀਏ ਪੈਂਡਿੰਗ ਹੈ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੋਂ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਗਿਆਰਾਂ ਫੀਸਦ ਡੀਏ ਘੱਟ ਮਿਲ ਰਿਹਾ ਔਰ ਗੁਆਂਢੀ ਰਾਜ ਹਰਿਆਣਾ ਤੇ ਯੂਟੀ Chandigarh ਦੇ ਮੁਲਾਜ਼ਮਾਂ ਤੋਂ ਵੀ ਗਿਆਰਾਂ ਫੀਸਦ ਡੀਏ ਘੱਟ ਮਿਲ ਰਿਹਾ।
ਜੀ। ਜੀ।
ਇਹਦੇ ਬਾਬਤ ਪੰਜਾਬ ਸਰਕਾਰ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਪਣੇ Budget ਵਿੱਚ ਕੋਈ ਪ੍ਰੋਵੀਜ਼ਨ ਨਹੀਂ ਕੀਤੀ।
ਜੀ।
ਇਸੇ ਤਰ੍ਹਾਂ ਜਿਹੜੇ ਬਕਾਏ ਦੇਣ ਦੀ ਗੱਲ ਹਰਪਾਲ ਸਿੰਘ ਚੀਮਾ ਹੁਣਾਂ ਨੇ ਕੀਤੀ ਸਾਢੇ ਪੰਜ ਸਾਲ ਦਾ, ਉਹ ਵੀ ਬਿਆਲੀ ਤੇ ਛੱਤੀ ਕਿਸ਼ਤਾਂ ਵਿੱਚ ਦੇਣ ਦਾ ਫੈਸਲਾ ਕੀਤਾ, ਜਿਹੜਾ ਕਿਸੇ ਤਰ੍ਹਾਂ ਵੀ ਮੁਲਾਜ਼ਮਾਂ ਨੂੰ ਰਾਸ ਨਹੀਂ ਆ ਰਿਹਾ। ਔਰ ਇਸੇ ਤਰ੍ਹਾਂ ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ, ਜਿਹੜੇ ਨਿਗੂਣੀਆਂ ਤਨਖਾਹਾਂ ਤੇ ਬਿਨਾਂ ਕਿਸੇ ਸਰਵਿਸ ਸਿਕਿਉਰਿਟੀ ਤੇ ਜੌਬ ਕਰਦੇ ਕਰਦੇ ਆਪਣੀਆਂ ਜਵਾਨੀਆਂ ਗਾਲ ਚੁੱਕੇ ਨੇ, ਉਹਨਾਂ ਬਾਬਤ ਵੀ ਸਰਕਾਰ ਨੇ ਹਾਲੇ ਤੱਕ ਰੈਗੂਲਰ ਉਹਨਾਂ ਨੂੰ ਰੈਗੂਲਰ ਕਰਨ ਦੀ ਕੋਈ ਨੀਤੀ ਨਹੀਂ ਬਣਾਈ। ਔਰ ਖਾਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਗਰੰਟੀ ਸੀ, ਵਾਅਦਾ ਸੀ ਵੀ ਜੇ ਉਹਨਾਂ ਦੀ ਸਰਕਾਰ ਬਣੀ ਤੇ ਫਿਰ ਐਨ ਪੀ ਐਸ ਅਧੀਨ ਕੰਮ ਕਰਦੇ ਮੁਲਾਜ਼ਮਾਂ ਉੱਪਰ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇਗੀ, ਪਰ ਤਿੰਨ ਸਾਲਾਂ ਵਿੱਚ ਇਸ ਪਾਸੇ ਵੀ ਕੋਈ ਕਦਮ ਨਹੀਂ ਚੱਕਿਆ। ਇਸੇ ਤਰ੍ਹਾਂ ਜਿਹੜੇ ਪੈਨਸ਼ਨਰ ਨੇ, ਉਹਨਾਂ ਨੂੰ ਪੰਜਵੇਂ ਛੇਵੇਂ ਤਨਖਾਹ ਕਮਿਸ਼ਨ ਦੀ ਸਿਫਾਰਿਸ਼ ਮੁਤਾਬਕ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਉਹਨਾਂ ਦੀਆਂ ਪੈਨਸ਼ਨਾਂ ਨਹੀਂ ਸੋਧੀਆਂ, ਨਾ ਹੀ ਸੈਂਤੀ ਰੋਕੇ ਭੱਤੇ ਬਹਾਲ ਕੀਤੇ ਨੇ। ਔਰ ਇਸੇ ਤਰ੍ਹਾਂ ਜਿਹੜੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਉੱਪਰ ਕੇਂਦਰੀ ਤਨਖਾਹ ਸਕੇਲ ਲਾਗੂ ਕਰਕੇ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਹੈ। ਔਰ ਜਿਹੜੇ ਮੁਲਾਜ਼ਮ ਕੁਝ ਰੈਗੂਲਰ ਭਰਤੀ ਕੀਤੇ ਵੀ ਜਾਂਦੇ ਨੇ, ਉਹਨਾਂ ਉੱਪਰ ਪੰਦਰਾਂ ਇੱਕ ਪੰਦਰਾਂ ਦਾ ਲੈਟਰ ਲਾਗੂ ਕਰਕੇ ਪਹਿਲੇ ਤਿੰਨ ਸਾਲ ਉਹਨਾਂ ਨੂੰ ਮਹਿਜ ਮੁੱਢਲੀਆਂ ਤਨਖਾਹਾਂ ਜਾਂ ਡੀਸੀ ਰੇਟ ਦੇ ਕੇ ਉਹਨਾਂ ਦਾ ਵਿੱਤੀ ਸ਼ੋਸ਼ਣ ਕੀਤਾ ਜਾ ਰਿਹਾ ਹੈ। ਔਰ ਮੁਲਾਜ਼ਮ ਲੀਡਰਾਂ ਨੇ ਇਹ ਚੇਤਾਵਨੀ ਦਿੱਤੀ ਹੈ ਵੀ ਜੇ ਤੁਰੰਤ ਸਰਕਾਰ ਨੇ ਇਹਨਾਂ ਮੰਗਾਂ ਦਾ ਹੱਲ ਨਾ ਕੀਤਾ ਤੇ ਮੁਲਾਜ਼ਮ ਇਸ ਤੋਂ ਵੀ ਤਿੱਖੇ ਸੰਘਰਸ਼ ਦੇ ਰਾਹ ਪੈ ਸਕਦੇ।